ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ, ਤੇ ਨੇੜੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਇਸ ਨਗਰ ਨੂੰ ਮੁੱਦਕੀ ਲੱਗਦਾ। ਜੇ ਕੋਈ ਛੋਟਾ ਮੋਟਾ ਕੰਮ ਆ ਤਾਂ ਵੀਰ ਹਰੀ ਮੁੱਦਕੀ ਜਾਂਦੇ ਆ।
ਅੱਠ ਕਿਲੋਮੀਟਰ ਇੱਥੋਂ।
ਅੱਠ ਕਿਲੋਮੀਟਰ ਦੀ ਦੂਰੀ ਤੇ ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ ਸੱਜਣੋ। ਤੇ ਵੀਰ ਹਰਾਂ ਦਾ ਵਪਾਰ ਦਾ ਕੰਮ ਆ, ਇੱਕ ਦੋ ਜਾਨਵਰ ਲੈ ਕੇ ਵਿਕਰੀ ਵਾਲੇ ਆਉਂਦੇ ਆ ਤੇ ਉਹ ਸੇਲ ਕਰਕੇ ਫੇਰ ਨਵੇਂ ਲੈ ਆਉਂਦੇ ਆ। ਅੱਜ ਤੁਹਾਨੂੰ ਇਸ ਘਰੋਂ ਇੱਕ ਬੂਰੀ ਨੀਲੀ ਰਾਵੀ ਚ ਪੈਂਦੀ ਮੈਂਹ, ਪੂਰੀ ਟੌਪ ਦੀ ਮੈਂਹ ਆ, ਏਰੀਏ ਵੀ ਚੰਗੇ ਦੀ ਹੋਊਗੀ, ਬਾਕੀ ਆਪਾਂ ਮਾਲਕਾਂ ਤੋਂ ਪੁੱਛਾਂਗੇ। ਚੋਣ ਚਾਣ ਵੀਰ ਹਰੀ ਕਹਿੰਦੇ ਵੀ ਓਕੇ ਰਿਪੋਰਟ ਲੱਗਾ ਤੇ ਬਿਲਕੁਲ ਹੀ ਤਾਜੀ ਸੂਈ ਆ। ਬੱਚੇ ਦਾ ਨਾੜੂਆ ਗਿੱਲਾ ਤੁਹਾਨੂੰ ਵਿਖਾ ਦੇਣਾ, ਓਕੇ ਰਿਪੋਰਟ ਆ। ਕੋਸ਼ਿਸ਼ ਕਰੂੰਗਾ ਵੀ ਧਾਰਾਂ ਧੂਰਾਂ ਮਾਰ ਕੇ ਵਿਖਾ ਦਈਏ, ਕਿਉਂਕਿ ਇੱਕ ਹੀ ਮੈਂਹ ਆ, ਤੇ ਤੁਹਾਨੂੰ ਧਾਰਾਂ ਜ਼ਰੂਰ ਚੈੱਕ ਕਰਾਵਾਂਗੇ।
ਚੋ ਕੇ ਦਿਖਾਵਾਂਗੇ ਜੀ ਆਪਾਂ।
ਬੱਚਾ ਕੱਟਾ ਦੇ ਗਈ ਆ, ਓਕੇ ਰਿਪੋਰਟ ਆ। ਜੁੜਿਓ ਐਂਡ ਤੱਕ, ਜਿਹੜੇ ਸੱਜਣ ਦੇ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ ਮਹਾਰਾਜ?
ਸਤਿ ਸ੍ਰੀ ਅਕਾਲ ਬਾਈ ਕੁਲਦੀਪ ਸਿੰਘ। ਠੀਕ ਠਾਕ, ਚੜ੍ਹਦੀ ਕਲਾ, ਆਪਣੇ ਦੱਸ।
ਬਸ ਸ਼ੁਕਰ ਆ ਪ੍ਰਮਾਤਮਾ ਦਾ ਜਿਹੜਾ ਤੋਰੀ ਫਿਰਦਾ ਹਨਾ ਆਪਾਂ ਨੂੰ।
ਹਾਂਜੀ, ਬਸ ਉਹਦਾ ਆਸਰਾ ਹੀ ਹੈ।
ਹਾਂ, ਧੰਨਵਾਦ ਉਹਦਾ। ਤੇ ਭਾਊ ਜੀ ਆਪਣਾ ਐਡਰੈਸ ਤੇ ਨਾਂ ਦੱਸ ਗਏ।
ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ।
ਹਾਂਜੀ ਠੀਕ ਆ।
ਸਰਜੀਤ ਸਿੰਘ ਸਨ ਪ੍ਰਤਾਪ ਸਿੰਘ।
ਸਰਜੀਤ ਸਿੰਘ ਸਨ ਆਫ ਪ੍ਰਤਾਪ ਸਿੰਘ ਹਨਾ, ਮਿਰਜੇ ਕੇ ਜਿਹੜਾ ਮਰਜ਼ੀ ਪੁੱਛ ਕੇ ਆ ਜੇ ਤੇ ਸਾਰੇ ਜਾਣਦੇ ਆ ਤਕਰੀਬਨ।
ਹਾਂਜੀ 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 ਹਾਂਜੀ।
ਨੰਬਰ ਕਿਹੜਾ ਲਾ ਦਈਏ?
ਨੜਿਨਵੇਂ ਇੱਕ ਪਚਵੰਜਾ ਇੱਕੀ ਸੱਤ ਅਠਾਰਾਂ,
ਇੱਕ ਵਾਰੀ ਹੋਰ ਰਿਪੀਟ ਕਰਿਓ।
ਨੜਿਨਵੇਂ ਇੱਕ ਪਚਵੰਜਾ ਇੱਕੀ ਸੱਤ ਅਠਾਰਾਂ।
ਇਹਦੇ ਤੇ ਕਰ ਲੈ ਸੰਪਰਕ ਜਿਹਨੇ ਵੀ ਮੱਝ ਲੈਣੀ ਆਪਣੇ ਤੋਂ।
ਹਾਂਜੀ ਹਾਂਜੀ।
ਤੇ ਇਹ ਮੈਂਹ ਬੂਰੀ ਆਪਣੀ ਸੂਆ ਕਿਹੜਾ ਸੂਈ ਆ?
ਤੀਜਾ ਜੀ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤਾ ਵੀ ਤੀਜਾ ਸੂਆ ਸੂਈ ਆ।
ਹਾਂਜੀ, ਚੌਥਾ ਦਿਨ ਆ ਜੀ ਅੱਜ।
ਕਦੋਂ ਸੂਈ ਆ ਜੀ? ਅੱਜ ਚੌਥਾ ਦਿਨ ਸੂਈ ਨੂੰ ਆ, ਬਿਲਕੁਲ ਤਾਜੀ, ਬੱਚੇ ਦਾ ਨਾੜੂਆ ਨਾਲ ਆ।
ਹਾਂਜੀ ਹਾਂਜੀ ਹਾਂਜੀ, ਚੌਥਾ ਇਸ ਮੌਕੇ ਸੂਈ ਆ।
ਚੌਥੇ ਮੰਨ ਲਓ ਵੀ ਇਸ ਮੌਕੇ ਹੀ ਸੂਈ ਸੀ। ਤੇ ਹੁਣ ਇਹਦੇ ਕੋਲੇ ਧਾਰਾਂ ਧੂਰਾਂ ਕੀ ਮੰਨਣ ਭੈਣ ਭਰਾ ਜਿਹੜਾ ਵੀ ਆਪਣੇ ਨਾਲ ਕੋਈ ਸੌਦਾ ਕਰਦਾ?
ਨੌ ਕਿਲੋ ਤਿਆਰ ਹੈ ਇਸ ਮੌਕੇ ਦੁੱਧ ਦੇ ਥੱਲੇ।
ਨੌ ਕਿਲੋ ਕੱਚਾ ਦੁੱਧ ਲਾ ਲੇ, ਬੋਲਾ ਲਾ ਲੇ, ਅਗਲਾ ਤਿਆਰ ਚਵਾ ਕੇ ਦੇ ਦਿਆਂਗੇ।
ਹਾਂ ਹਾਂ, ਆਪਾਂ ਦਸ ਤੇ ਹੀ ਜਾਈਏ, ਮੁੜ ਕੇ ਬੰਦਾ ਕੱਟਿਆ ਜਾਂਦਾ।
ਹਾਂ, ਤੇ ਮਗਰਲੇ ਸੂਏ ਕੀ ਕਹਿੰਦੇ ਇਹਦੇ ਮਾਲਕ?
ਉਹਦਾ ਇਹ ਬਾਰਾਂ ਕਿਲੋ ਚੋਂਦੇ ਰਹੇ ਆ।
ਇਹ ਹੋ ਵੀ ਸਕਦਾ ਜਾਤ ਨਸਲ ਵਾਲੀ ਆ, ਦੇਤਾ ਹੋਵੇ ਕਰਮ ਵਾਲੀ ਨੇ।
ਹਾਂ, ਬਾਰਾਂ ਕਿਲੋ ਬਾਈ ਅਗਰ ਸੈਂਪਲ ਸਧਾਰਨ ਖੁਰਾਕ ਤੇ ਦਿੱਤਾ ਨੇ।
ਹਾਂ, ਨਹੀਂ ਹੋ ਵੀ ਸਕਦਾ, ਇਹ ਚ ਕੋਈ ਗੱਲ ਨਹੀਂ, ਕਿਉਂਕਿ ਮੈਂਹ ਹਜੇ ਭਲਾਂ ਭੁਲਾਂ ਚੋਂ ਵੀ ਨਹੀਂ ਪੂਰੀ ਨਿਕਲੀ ਹੈ ਨਾ।
ਹਾਂ, ਨਾ ਨਾ,
ਠੀਕ ਆ, ਸੂਆ ਤੀਜਾ, ਜੇਰ ਜੂਰ ਓਕੇ ਪੈ ਗਈ ਨਾ?
ਜਮਾਂ ਬਾਈ ਰਿਪੋਰਟ ਜਮਾਂ ਸਹੀ ਹੈ।
ਚੋਣ ਚਾਣ ਤਾਂ ਆਪਾਂ ਧਾਰਾਂ ਵਿਖਾ ਦੇਣੀਆਂ ਹਨਾ।
ਮੈਂ ਫਿਰ ਤੂੰ ਗੰਨਿਆਂ ਨੂੰ ਵਰੋ।
ਲੈ ਕਰਾ ਕੱਢ ਬਾਹਰ ਮਾੜੀ ਜੀ, ਤੋਰ ਕਰਾ ਚੈੱਕ ਇਹਦੀ ਮੇਰਾ ਭਰਾ। ਲਓ ਵੀ ਸੱਜਣੋ, ਬੂਰੀ ਨੀਲੀ ਦੀ ਏਰੀਏ ਵੀ ਮੇਰੇ ਹਿਸਾਬ ਨਾਲ ਇਹਨਾਂ ਨੇ ਚੰਗੇ ਚੋਂ ਖਰੀਦੀ ਹੋਊਗੀ, ਕਿਉਂਕਿ ਮੈਂ ਨਾ ਬਾਰਡਰ ਲਾਈਨ ਦੀ ਆ, ਹਨਾ?
ਬਸ ਉਧਰ ਹੀ ਸਾਲ ਕੇ ਸਾਲ ਕੇ ਜਵਾਈ ਆ।
ਸਾਦਕ ਏਰੀਏ ਚੋਂ ਆਈ ਆ ਇਹ ਕਰਮਾਂ ਵਾਲੀ ਤੇ ਚੰਗੀ ਆ, ਨਾਸ ਬੱਗੀ ਆ।
ਹਾਂ,
ਮੈਂ ਦਾ ਸੁਭਾਅ ਸੁਭੂ ਬੜਾ ਚੰਗਾ ਸੀ ਸੱਜਣੋ। ਹੈਂ, ਪੈਰ ਚਾਰੇ ਹੀ ਬੱਗੇ ਆ। ਇਧਰੋਂ ਮਾਰਦਾ ਮੇਰਾ ਵੀਰ, ਕਹਿੰਦਾ ਵੀ ਚਾਰੇ ਬੱਗੇ ਆ।
ਧੁੰਨੀ ਤੇ ਵੀ ਨਿਸ਼ਾਨਾ, ਧੁੰਨੀ ਤੇ ਵੀ ਨਿਸ਼ਾਨਾ, ਮਗਰ ਵੀ ਨਿਸ਼ਾਨਾ।
ਓਕੇ, ਸੂਲ 'ਚ ਵੀ ਨਿਸ਼ਾਨੀ ਆ ਤੇ ਧੁੰਨੀ ਤੇ ਵੀ ਨਿਸ਼ਾਨ ਆ ਤੇ ਲੇਵੇ 'ਚ ਵੀ ਆ। ਚੰਗੀ ਆ ਸੱਜਣੋ, ਦੁੱਧ ਤੇ ਲਾਉਣ ਨੂੰ ਚੰਗੀ ਆ, ਬੱਚੇ ਲੈਣ ਨੂੰ ਵੀ ਮੈਂ ਚੰਗੀ ਰਹੂਗੀ, ਕੋਈ ਐ ਨਹੀਂ ਗੱਲ ਹੈਗੀ। ਜੇ ਤੁਸੀਂ ਚੰਗੇ ਟੀਕੇ ਲਵਾਓਗੇ ਤਾਂ ਚੰਗੇ ਬੱਚੇ ਵੀ ਲਾ ਦੂਗੀ। ਬਾਕੀ ਆਪਾਂ ਤੁਹਾਨੂੰ ਧਾਰਾਂ ਜਿਹੜੀਆਂ ਇਹਦੀਆਂ ਉਹ ਚੈੱਕ ਕਰਾ ਦਈਏ, ਕਿਉਂਕਿ ਮੈਂ ਤਾਜ਼ੀ ਆ ਤੇ ਅੱਧਿਓਂ ਵੱਧ ਪਾਸ ਹੋ ਜਾਣੀ ਆ ਹੁਣੇ। ਛੱਡ ਦੋ ਭਾਊ ਜੀ ਬੱਚਾ। ਹਾਂ, ਲਓ ਸੱਜਣੋ, ਬੱਚੇ ਤੇ ਸਹਿਮਤ ਕਈ ਚੀਜ਼ਾਂ ਉਹ ਤੁਹਾਡੇ ਸਾਹਮਣੇ ਸ਼ੀਸ਼ਾ ਕਰਾਂਗੇ ਹੁਣ।
ਸਤਨਾਮ ਵਾਹਿਗੁਰੂ, ਤੇਰਾ ਹੀ ਆਸਰਾ। ਚੁਆਈ ਹੈ ਵੀ ਇੱਥੇ ਜਿੱਥੇ ਪੈਰ ਰੱਖ ਲੈਣਾ ਉੱਥੇ ਨਾ ਬਾਹਰੋਂ ਆ ਕੇ ਬਹਿ ਜੀ, ਫੇਰ ਨਹੀਂ ਉੱਥੇ।
ਏਡੀ ਕਰਮਾਂ ਵਾਲੀ ਸੀਲ ਆ ਤੇ ਚਵਾਈ ਰੂ ਵਰਗੀ ਪੋਲੀ।
ਹਾਂ ਹਾਂ,
ਠੀਕ ਆ, ਧੰਨਵਾਦ ਧੰਨਵਾਦ। ਪਸਮੇ ਆਉਂਦੇ ਹੋ ਸੱਜਣੋ, ਫਿਰ ਧਾਰਾਂ ਚੈੱਕ ਕਰਾਉਣੇ ਆ। ਸੱਜਣੋ, ਪਸਮਾ ਕਰ ਲਿਆ, ਤੁਹਾਨੂੰ ਹੁਣ ਧਾਰਾਂ ਜਿਹੜੀਆਂ ਉਹ ਚੈੱਕ ਕਰਾਈਏ। ਉਸ ਤੋਂ ਬਾਅਦ ਆਪਾਂ ਇਹਦਾ ਜਿਹੜਾ ਰੇਟ ਹੋਇਆ ਚੂੰਦਿਆਂ ਚੂੰਦਿਆਂ ਨਾਲ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ, ਬਾਹਲਾ ਸਮਾਂ ਨਾ ਲੈਂਦੇ ਹੋਏ। ਬਾਲਟੀ ਰੱਖ ਲਈ ਆ ਭਾਊ ਨੇ ਕੋਲੇ ਤੇ ਤੁਹਾਨੂੰ।
ਵਾਹਿਗੁਰੂ ਸਤਨਾਮ, ਤੇਰਾ ਹੀ ਆਸਰਾ।
ਹਾਂ, ਓਕੇ, ਧੰਨਵਾਦ। ਉਹਦਾ ਹੀ ਆ ਸਾਰਾ ਕੁਝ
ਪਹਿਲਾਂ
ਸੱਜਣੋ। ਧਾਰ ਧੂਰ ਲੈਂਦੀ ਆ ਪੂਰੀ, ਬਾਗੋ ਬਾਗ ਆ, ਵੇਖੋ, ਓਕੇ ਰਿਪੋਰਟ ਆ। ਸੱਜਣੋ, ਅਗਲੇ ਥਣਾਂ ਦੀਆਂ ਧਾਰਾਂ ਤੁਸੀਂ ਚੈੱਕ ਕਰੋ, ਭੂਰ ਛਿੱਟੇ ਤੋਂ ਰਹਿਤ ਆ, ਓਕੇ ਰਿਪੋਰਟ ਆ। ਮਗਰਲਿਆਂ ਚੋਂ ਹੀ ਮਾਰ ਦਿਓ ਸ਼ਾਹ ਜੀ। ਪੋਲੀ ਦਾ ਬਹੁਤ ਆ,
ਮੈਂ ਨਾ ਜਮਾਂ ਪੋਲੀ ਆ, ਪੋਲੀ ਆ ਜੀ, ਮੈਂ ਵੇਖੀ ਨਹੀਂ ਅੱਜ ਕਿੰਨੀ ਪੋਲੀ ਮੈਂ।
ਹਨਾ? ਅੱਛਾ, ਚੋਂਦਾ ਵੀ ਇਹ ਹੋਰ ਹੀ ਹਿਸਾਬ ਨਾਲ, ਹਨਾ?
ਹੂੰ,
ਛੱਡ ਕੇ ਜੇ ਅੱਧਾ ਹੱਥ।
ਭਲਾ ਜਾਣਾ ਥੋੜੀਆਂ ਭਲਾ।
ਓਕੇ,
ਹੂੰ,
ਤੇ ਰੇਟ ਕੀ ਕਰੇਗਾ ਇਹਦਾ? ਬਸ ਕਰ,
ਰੇਟ ਨੱਬੇ ਹਜ਼ਾਰ ਰੁਪਈਆ ਦੇਣਾ ਇਹ ਗੱਲ ਆਪਾਂ।
ਨੱਬੇ ਚੋਂ ਕਿੰਨਾ ਪਿਆਰ ਮੁਹੱਬਤ ਕਰਦਾ?
ਉਹ ਤਾਂ ਕਰ ਦਿਆਂਗੇ ਦੋ ਹਜ਼ਾਰ,
ਓਕੇ, ਤੇ ਨੱਬੇ ਚੋਂ ਕਿੰਨਾ ਪਿਆਰ ਮੁਹੱਬਤ ਹੋ ਜਾਊਗਾ?
ਕਰ ਦਿਆਂਗੇ ਦੋ ਹਜ਼ਾਰ ਰੁਪਈਆ ਆਪਾਂ ਖੁੱਲ ਕੇ ਯਾਰ।
ਅਠਾਸੀ ਹਜ਼ਾਰ ਦੀ, ਹਨਾ?
ਹਾਂ, ਦੇਣੇ ਹਜ਼ਾਰ ਪੰਜ ਸੌ ਆਪਾਂ।
ਓਕੇ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਹਾਂ, ਦੇ ਦਿਆਂਗੇ ਆਪਾਂ।
ਉਹਦੇ ਚ ਵੀ ਆਏ ਭੈਣ ਭਰਾ ਦਾ ਕੋਈ ਛੋੜ ਛੱਪਾ ਕਰ ਕਰ ਦਿਆਂਗੇ, ਕੋਈ ਚੱਕਰ ਨਹੀਂ।
ਜੇ ਜਾਂ ਦੂਰੋਂ ਨੇੜੇ ਹੋ ਤਾਂ ਆਪਾਂ ਕਰ ਲਾਂਗੇ। ਹਾਂ, ਉਹ ਤਾਂ ਢਾਲਾ ਲਾ ਲਾਂਗੇ।
ਬਾਕੀ ਚੋਣ ਚਾਂ ਦੀ ਓਕੇ ਆ, ਹਨਾ?
ਹੂੰ,
ਤੇ ਜਿੰਨਾ ਦੁੱਧ ਦੱਸਿਆ ਅਗਲਾ ਆਪਦਾ ਤਸੱਲੀ ਕਰ ਸਕਦਾ, ਹਨਾ?
ਬਸ।
ਲਓ ਵੀ ਸੱਜਣੋ, ਤੁਹਾਨੂੰ ਹਰ ਪੱਖ ਤੋਂ ਮੈਂ ਵਿਖਾਈ ਆ, ਧਾਰਾਂ ਵੀ ਕੋਸ਼ਿਸ਼ ਕੀਤੀ ਆ ਵੀ ਮਰਾ ਕੇ ਵਿਖਾ ਦਈਏ, ਕੋਈ ਦੂਰ ਦਾ ਭੈਣ ਭਰਾ ਵੀ ਲੈ ਸਕਦਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।